ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਜਨ ਕੋ ਪੂਰਨ ਦੀਜੈ। ਬਹੁਤ ਜਨਮ ਬਿਸਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਬਹੁਤ ਜਨਮ ਬਿਸਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਜਨਮ ਤੁਮਾਰੇ ਲੇਖੇ। ਬਹੁਤ ਜਨਮ ਬਿਸਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਬਹੁਤ ਜਨਮ ਬਿਸਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਜਨਮ ਤੁਮਾਰੇ ਲੇਖੇ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਯਾਰ ਕਿਆ ਕੀਜੈ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ, ਅਬ ਪਤਿਆਰ ਕਿਆ ਕੀਜੈ। ਬਹੁਤ ਜਨਮ ਬਿਸਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਬਹੁਤ ਜਨਮ ਬਿਸਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ ਦੀਜੈ। ਬਹੁਤ ਜਨਮ ਬਿਸਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਬਹੁਤ ਜਨਮ ਬਿਸਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਹਉ ਬਲ ਬਲ ਜਾਊਂ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਹਉ ਬਲ ਬਲ ਜਾਊਂ ਰਮਈਆ ਕਾਰਨੇ, ਕਾਰਨ ਕਵਨ ਅਬੋਲ, ਕਾਰਨ ਕਵਨ ਅਬੋਲ। ਬਹੁਤ ਜਨਮ ਬਿਸਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਬਹੁਤ ਜਨਮ ਬਿਸਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਗੁਰੂਆਂ ਦੇ ਗੁਰੂ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਇੱਕ ਜਾਂ ਦੋ ਜਨਮਾਂ ਦੀ ਗੱਲ ਨਹੀਂ ਕਰ ਰਹੇ ਨੇ, ਸੌ ਜਨਮਾਂ ਦੀ ਗੱਲ ਨਹੀਂ ਕਰਦੇ ਨੇ, ਹਜ਼ਾਰਾਂ ਜਨਮਾਂ ਦੀ ਗੱਲ ਨਹੀਂ ਕਰਦੇ ਨੇ। ਮਹਾਰਾਜ ਉਚਾਰਨ ਕਰਦੇ ਨੇ, ਬਹੁਤ ਜਨਮ ਵਿਛਰੇ ਥੇ ਮਾਧੋ, ਕਿ ਸੱਚੇ ਪਾਤਸ਼ਾਹ ਪਤਾ ਨਹੀਂ ਕਿਤਨੇ ਜਨਮ ਹੋ ਗਏ ਨੇ ਆਪ ਦੇ ਕੋਲੋਂ ਵਿਛੜਿਆ ਹੋਇਆ, ਪਤਾ ਨਹੀਂ ਕਿਤਨੀ ਦੇਰ ਹੋ ਗਈ ਹੈ ਆਪ ਦੇ ਕੋਲੋਂ ਵਿਛੜਿਆ ਹੋਇਆ। ਕਿਉਂਕਿ ਇਸ ਜੀਵ ਦੇ ਅੰਦਰ ਜੋ ਵਸਦੀ ਹੈ ਉਹ ਆਤਮਾ ਹੈ, ਤੇ ਇਸ ਦਾ ਮਾਲਕ ਜਿਹੜਾ ਹੈ ਉਹ ਪਰਮਾਤਮਾ ਹੈ। ਉਸ ਪਰਮਾਤਮਾ ਤੋਂ ਇਹ ਰੂਹ ਜਦੋਂ ਵਿਛੜੀ ਹੈ, ਜਦੋਂ ਨੀਚੇ ਵਿਸ਼ਿਆਂ ਵਿਕਾਰਾਂ ਦੇ ਵਿੱਚ ਫਸ ਕਰਕੇ ਰਹਿ ਗਈ ਹੈ, ਫਿਰ ਆਪਣੇ ਵਜੂਦ ਤੋਂ ਦੂਰ ਹੋ ਗਈ ਹੈ।
ਕੋਈ ਫਰਕ ਨਹੀਂ ਹੈ। ਇਸ ਜੀਵ ਦੇ ਅੰਦਰ ਹੈ ਜੋ ਆਤਮਾ ਹੈ ਤੇ ਉਹ ਇਸ ਦਾ ਮਾਲਕ ਜੋ ਹੈ ਪਰਮਾਤਮਾ ਹੈ। ਕੋਈ ਫਰਕ ਨਹੀਂ ਹੈ, ਦੋਵੇਂ ਇੱਕੋ ਰੂਪ ਨੇ। ਪਰ ਫਿਰ ਵੀ ਮਹਾਰਾਜ ਉਚਾਰਨ ਕਰਦੇ ਨੇ, ਕਿਉਂ ਫਰਕ ਪਿਆ ਹੋਇਆ ਹੈ? ਇਹ ਆਤਮਾ ਕਿਉਂ ਹੈ ਤੇ ਉਹ ਪਰਮਾਤਮਾ ਕਿਉਂ ਹੈ? ਧੰਨ ਸਤਿਗੁਰੂ ਰਵਿਦਾਸ ਮਹਾਰਾਜ ਰਾਗ ਸ੍ਰੀ ਰਾਗ ਦੇ ਅੰਦਰ ਅੰਮ੍ਰਿਤ ਬਾਣੀ ਦੇ ਵਿੱਚ ਪਹਿਲਾ ਸ਼ਬਦ ਉਚਾਰਨ ਕਰਦੇ ਨੇ, ਇਸ ਭੇਦ ਨੂੰ ਉਜਾਗਰ ਕਰਦੇ ਨੇ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਮਹਾਰਾਜ ਉਚਾਰਨ ਕਰਦੇ ਨੇ ਕਿ ਸੱਚੇ ਪਾਤਸ਼ਾਹ, ਆਪ ਤੇ ਮੇਰੇ ਅਤੇ ਮੇਰੇ ਤੇ ਆਪ ਵਿੱਚ ਕੋਈ ਅੰਤਰ ਨਹੀਂ ਹੈ। ਜੇ ਅੰਤਰ ਨਹੀਂ ਹੈ ਫਿਰ ਸੋਚਣ ਵਾਲੀ ਗੱਲ ਹੈ, ਤਾਂ ਇਸ ਜੀਵ ਦੇ ਅੰਦਰ ਆਤਮਾ ਕਿਉਂ ਹੈ ਤੇ ਉਹ ਪਰਮਾਤਮਾ ਕਿਉਂ ਹੈ? ਅਗਲੀ ਪੰਕਤੀ ਵਿੱਚ ਮਹਾਰਾਜ ਭੇਦ ਉਜਾਗਰ ਕਰਦੇ ਨੇ, ਕਨਕ ਕਟਕ ਜਲ ਤਰੰਗ ਜੈਸਾ। ਕਿ ਸੱਚੇ ਪਾਤਸ਼ਾਹ, ਥੋੜਾ ਭੇਦ ਪੈਣ ਦੇ ਕਰਕੇ ਇਹ ਆਤਮਾ ਵਿਸ਼ਿਆਂ ਵਿਕਾਰਾਂ ਦੇ ਵਿੱਚ ਫਸੀ ਹੋਣ ਕਰਕੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਫਸੀ ਹੋਣ ਕਰਕੇ ਆਪਣੇ ਵਜੂਦ ਤੋਂ ਦੂਰ ਹੋ ਗਈ ਹੈ, ਵਿਛੜ ਗਈ ਹੈ। ਪਰ ਦਿਨ ਰਾਤ ਆਪ ਦੇ ਨਾਲ ਮਿਲਾਪ ਕਰਨ ਵਾਸਤੇ ਜਦੋਜਹਿਦ ਕਰ ਰਹੀ ਹੈ। ਮਹਾਰਾਜ ਉਚਾਰਨ ਕਰਦੇ ਨੇ, ਕਨਕ ਕਟਕ ਜਲ ਤਰੰਗ ਜੈਸਾ। ਦੋ ਉਦਾਹਰਨਾਂ ਦਿੰਦੇ ਨੇ। ਕਨਕ ਆਖਦੇ ਨੇ ਸੋਨੇ ਦੀ ਧਾਤੂ ਨੂੰ, ਜਿਸ ਨੂੰ ਚੌਵੀ ਕੈਰਟ ਸੋਨਾ ਆਖਿਆ ਜਾਂਦਾ ਹੈ, ਤੇ ਕਟਕ ਆਖਦੇ ਨੇ ਉਸ ਤੋਂ ਬਣੇ ਹੋਏ ਗਹਿਣਿਆਂ ਨੂੰ। ਹੁਣ ਚੌਵੀ ਕੈਰਟ ਦਾ ਜਿਹੜਾ ਸੋਨਾ ਹੈ ਉਸ ਤੋਂ ਗਹਿਣੇ ਨਹੀਂ ਤਿਆਰ ਕੀਤੇ ਜਾ ਸਕਦੇ ਨੇ। ਉਸ ਦੇ ਵਿੱਚ ਢਾਲ ਕਰਕੇ ਤਾਂਬਾ ਪਾਇਆ ਜਾਂਦਾ ਹੈ ਜਾਂ ਪਿੱਤਲ ਪਾਇਆ ਜਾਂਦਾ ਹੈ, ਫਿਰ ਉਸ ਦਾ ਜਿਹੜਾ ਵਜੂਦ ਹੈ ਉਹ ਬਾਈ ਕੈਰਟ ਦਾ ਰਹਿ ਜਾਂਦਾ ਹੈ, ਤਾਂ ਉਸ ਤੋਂ ਗਹਿਣੇ ਬਣਾਏ ਜਾ ਸਕਦੇ ਨੇ। ਪਰ ਜਦੋਂ ਆਖਰ ਦੇ ਵਿੱਚ ਕੁਠਾਲੀ ਦੇ ਵਿੱਚ ਪਾ ਕਰਕੇ ਢਾਲਿਆ ਜਾਂਦਾ ਹੈ, ਫਿਰ ਨਾ ਸੋਨੇ ਦੀ ਧਾਤੂ ਦਾ ਪਤਾ ਲੱਗਦਾ ਹੈ, ਨਾ ਉਸ ਤੋਂ ਬਣੇ ਹੋਏ ਗਹਿਣਿਆਂ ਦਾ ਪਤਾ ਲੱਗਦਾ ਹੈ। ਜਦੋਂ ਕੁਠਾਲੀ ਦੇ ਵਿੱਚ ਗਹਿਣਿਆਂ ਨੂੰ ਪਾ ਕਰਕੇ ਢਾਲਿਆ ਜਾਂਦਾ ਹੈ, ਜਿਹੜਾ ਤਾਂਬਾ ਹੈ ਜਾਂ ਪਿੱਤਲ ਹੈ ਇੱਕ ਪਾਸੇ ਹੋ ਜਾਂਦਾ ਹੈ, ਸੋਨਾ ਸੋਨੇ ਦੇ ਵਿੱਚ ਮਿਲ ਜਾਂਦਾ ਹੈ। ਭਾਵ ਕਹਿਣ ਦੇ ਵਿੱਚ ਦੋ ਨੇ, ਸੋਨਾ ਤੇ ਸੋਨੇ ਤੋਂ ਬਣੇ ਹੋਏ ਗਹਿਣੇ, ਪਰ ਜਿਹੜਾ ਰੂਪ ਹੈ ਉਹ ਇੱਕ ਹੈ, ਜਿਹੜਾ ਵਜੂਦ ਹੈ ਉਹ ਇੱਕ ਹੈ। ਕਨਕ ਕਟਕ ਜਲ ਤਰੰਗ ਜੈਸਾ। ਜਿਵੇਂ ਇੱਕ ਜਿਹੜੀ ਤਰੰਗ ਹੈ ਉਹ ਜਲ ਤੋਂ ਉਤਪੰਨ ਹੁੰਦੀ ਹੈ, ਜਲ ਦਾ ਹੀ ਰੂਪ ਹੈ, ਜਲ ਦੇ ਵਿੱਚ ਹੀ ਸਮਾ ਜਾਂਦੀ ਹੈ। ਭਾਵ ਕਹਿਣ ਨੂੰ ਦੋ ਨੇ, ਜਲ ਅਤੇ ਤਰੰਗ, ਪਰ ਹੈ ਇੱਕੋ ਰੂਪ। ਇਸ ਲਈ ਮਹਾਰਾਜ ਉਚਾਰਨ ਕਰਦੇ ਨੇ ਕਿ ਸੱਚੇ ਪਾਤਸ਼ਾਹ, ਇਹ ਜਿਹੜੀ ਆਤਮਾ ਹੈ ਇਹ ਵੀ ਆਪ ਦਾ ਹੀ ਰੂਪ ਹੈ, ਆਪ ਦੇ ਕੋਲੋਂ ਹੀ ਵਿਛੜ ਕਰਕੇ ਆਈ ਹੋਈ ਹੈ। ਕੇਵਲ ਤੇ ਕੇਵਲ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਫਸੀ ਹੋਣ ਕਰਕੇ ਇਹ ਆਪਣੇ ਵਜੂਦ ਤੋਂ ਦੂਰ ਹੋ ਗਈ ਹੈ। ਆਪ ਕਿਰਪਾ ਕਰੋ, ਸਾਡੇ ਤੋਂ ਵੱਡਾ ਪਾਪੀ ਕੋਈ ਨਹੀਂ ਹੈ, ਅਪਰਾਧੀ ਕੋਈ ਨਹੀਂ ਹੈ, ਤੇ ਆਪ ਤੋਂ ਵੱਡਾ ਦਇਆਵਾਨ ਕੋਈ ਨਹੀਂ ਹੈ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤੀ ਅਰ ਕਿਆ ਕੀਜੈ। ਸੱਚੇ ਪਾਤਸ਼ਾਹ ਕਿਰਪਾ ਕਰੋ, ਦਇਆ ਕਰੋ, ਮਿਹਰ ਕਰੋ।
ਇਸ ਭਟਕੇ ਹੋਏ ਜੀਵ ਨੂੰ ਆਪਣਾ ਨਾਮ ਜਪਾਓ, ਆਪਣੇ ਦਰਸ ਦਿਖਾਓ। ਤੇ ਇਸੇ ਭਟਕੀ ਹੋਈ ਰੂਹ ਨੂੰ ਦਰਸ਼ਨ ਦੀਦਾਰੇ ਦੇਣ ਵਾਸਤੇ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਪੁਰਸ਼ ਇੱਕ ਸੌ ਅੱਠ ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਸਮੂਹ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇਣ ਵਾਸਤੇ ਥੋੜੇ ਸਮੇਂ ਤੱਕ ਪਹੁੰਚ ਰਹੇ ਨੇ। ਮਹਾਪੁਰਸ਼ਾਂ ਦੇ ਦਰਸ਼ਨ ਦੀਦਾਰੇ ਕਰੀਏ, ਮਹਾਪੁਰਸ਼ਾਂ ਦੇ ਕੁਰਬਾਨ ਜਾਈਏ, ਬਲਿਹਾਰੇ ਜਾਈਏ। ਜਿਵੇਂ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਉਚਾਰਨ ਕਰਦੇ ਨੇ, ਹਉ ਬਲ ਬਲ ਜਾਊਂ ਰਮਈਆ ਕਾਰਨੇ, ਕਾਰਨ ਕਵਨ ਅਬੋਲ ਰਹਾਉ, ਬਹੁਤ ਜਨਮ ਬਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਆਸ ਲਗਾ ਕਰਕੇ ਬਹਿਣੀ ਚਾਹੀਦੀ ਹੈ, ਉਹ ਸਤਿਗੁਰ ਦਾ ਨਾਮ ਜਪਣਾ ਚਾਹੀਦਾ ਹੈ। ਜਦੋਂ ਮਹਾਰਾਜ ਬੁੱਧਵਾਰ ਦੀ ਬੁੱਧਵਾਰ ਸੰਗਤਾਂ ਨੂੰ ਨਾਮ ਦੀ ਦਾਤ ਬਖਸ਼ਿਸ਼ ਕਰਦੇ ਨੇ, ਨਾਲ ਦੀ ਨਾਲ ਇਹ ਉਪਦੇਸ਼ ਵੀ ਬਖਸ਼ਿਸ਼ ਕਰਦੇ ਨੇ ਕਿ ਭਾਈ ਜਦੋਂ ਵੀ ਆਪ ਦਾ ਸਮਾਂ ਲੱਗੇ, ਖਾਂਦੇ ਪੀਂਦੇ ਬਹਿੰਦੇ ਸੌਂਦੇ ਉੱਠਦੇ ਸਵਾਸ ਸਵਾਸ ਉਸ ਮਾਲਕ ਦਾ ਨਾਮ ਜਪਣਾ ਹੈ, ਸਵਾਸ ਸਵਾਸ ਉਸ ਅਕਾਲ ਪੁਰਖ ਨੂੰ ਯਾਦ ਰੱਖਣਾ ਹੈ, ਸਵਾਸ ਸਵਾਸ ਉਸ ਸਤਿਗੁਰ ਦਾ ਧਿਆਨ ਧਰਨਾ ਹੈ। ਫਿਰ ਜਾ ਕਰਕੇ ਇਹ ਜੀਵ ਇਸ ਆਤਮਾ ਨੂੰ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੋੜ ਸਕਦਾ ਹੈ। ਤੇ ਆਓ ਅਸੀਂ ਵੀ ਸਾਰੀਆਂ ਸੰਗਤਾਂ ਸਤਿਗੁਰ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਇਹੀ ਅਰਦਾਸ ਬੇਨਤੀ ਕਰੀਏ ਜੋ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਉਚਾਰਨ ਕਰ ਰਹੇ ਨੇ, ਸਾਰੀਆਂ ਸੰਗਤਾਂ ਸਰਵਣ ਕਰੀਏ ਜੀ। ਹਉ ਬਲ ਬਲ ਜਾਊਂ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਹਉ ਬਲ ਬਲ ਜਾਊਂ ਰਮਈਆ ਕਾਰਨੇ, ਕਾਰਨ ਕਵਨ ਅਬੋਲ, ਕਾਰਨ ਕਵਨ ਅਬੋਲ। ਬਹੁਤ ਜਨਮ ਬਿਸਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ।
ਬਹੁਤ ਜਨਮ ਬਿਛਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।